ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭੌਂਆਂ ਦਾ ਡੇਰੀ ਫਾਰਮ 5811 ਦੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਕਿਹੜੀ ਤਸੀਲ ਹੈ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤਿੰਨ ਤਿੰਨ ਚਾਰ ਝੋਟੀਆਂ ਦੇ ਚੰਗੇ ਤਗੜੇ ਰਿਕਾਰਡ ਵਾਲੀਆਂ ਵਾਂ ਪੱਟੂ ਬਾਈ ਦੇ ਕੋਲ ਹੈ ਗਈ ਉਤਰਾ ਵਾਵਾ ਇਹਦੇ ਦੋ ਤਿੰਨ ਬਾਈ ਕੰਦਾ ਕੇ ਸੇਲ ਹੋ ਗਏ ਆ ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਉਹ ਲਾਉ ਡੀਟਾ ਵੀਰੇ ਵਧੀਆ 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 ਤਾਂ ਕਿੰਨਾ ਸੇਲ ਕਰਤਾ ਹੁੰਦੇ ਆ ਹਾਂ ਜੀ ਇਹ ਕਰਦੇ ਆ ਅੱਛਾ ਠੀਕ ਹੈ ਠੀਕ ਠੀਕ ਹੈ ਜੀ ਤੇ ਮਈਆਂ ਦੇ ਆਪਣੇ ਕੋਲ ਜੀ 6-7 ਹੀ ਤੇ ਵੀਰ ਭਰਾ ਫਿਰਨਾ ਸੇਲ ਪਰਚੇਜ ਵਾਲੇ ਮੰਨ ਲਓ ਪੈਗੇ ਉਹ ਲੈ ਗਏ ਵਿੱਚੋਂ ਅੱਛਾ ਠੀਕ ਹੈ ਠੀਕ ਹੈ ਚਲੋ ਕੋਈ ਗੱਲ ਨਹੀਂ ਇਹਦਾ ਜਿੱਦ ਜਿੱਦ ਇਹ ਜਿਹੜਾ ਜਿਹੜਾ ਅੰਜਾਲੇ ਬਸ ਤੁਰ ਗਏ ਜਾਣੀਆਂ ਕਰਮਾਲੀਆਂ ਹਾਂਜੀ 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 ਤੇ ਭਾਈ ਆਪਣਾ ਨਾਮ ਤੇ ਐਡਰੈਸ ਦੱਸੋ। ਨਾਮ ਮੇਰਾ ਸ਼ਿਰਾਜ ਜੇ ਪਿੰਡ ਮਾਲਾ ਕਿਹੜੀ ਤਹਿਸੀਲ ਹਜੀ ਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 9845 ਤੇ 617 ਠੀਕ ਹੈ ਠੀਕ ਹੈ ਜੀ। ਆ ਬੂਰੀਆਂ ਕੜੇ ਦੀਆਂ ਚ ਲੈਣ ਦੀਆਂ ਦੁੱਧ ਤੇ ਰਾਮ ਜੀ ਗੁਰੂ ਰਾਮ ਦਾ ਹੁਦੇਨ ਆਣਾ ਅੱਜ ਆਪਾਂ ਲਿਆਉਣ ਵਾਲੇ ਜੀ। ਅੱਛਾ ਜੀ। ਹਾਂ ਜੀ। ਤੇ ਕਲੀ ਸ਼ੁਰੂਆਤ ਜੀ। ਹਾਂ ਜੀ ਕਰੀਏ ਜੀ। ਇੱਥੋਂ ਦਾ ਜੀ ਬੰਦਾ ਮੈਂ ਗਿਆ ਜੇ ਮੈਂ ਦੱਦਣਾ। ਦੋ ਮਿੰਟ ਖੋਲੀਏ ਚਲੋ ਮੈਂ ਆਪ ਹੀ ਖੋਲ ਦਿੰਦਾ ਕੋਈ ਗੱਲ ਨਹੀਂ। ਤੇ ਡਿਟੇਲ ਦੱਸਿਓ ਭਾਈ ਉਹ ਜਿਹੜੀ ਇਹ ਵੀ ਜੀ ਦੂਜਾ ਸੂਆ ਚ ਛੋਟੀ ਸੋਈ ਆ ਅੱਛਾ ਜੀ ਇਸ ਟਾਈਮ ਤੇ ਵੀ ਜੀ ਇਹਦੇ ਕੋਲ 13 ਲੀਟਰ ਦੁੱਧ ਕੋਈ ਜਿੱਥੇ ਮਰਜੀ ਕੋ ਵੀਰ ਭਰਾ ਹੁਣ ਕੇ ਮੇਰੇ ਘਰ ਕੋ ਟਾਈਮ ਆਪਣੀ ਤਸੱਲੀ ਕਰ ਸਕਦਾ ਜੀ ਠੀਕ ਹੈ ਜੀ ਇਹਨੂੰ ਸੋਈ ਨੂੰ ਵੀ ਜੀ ਅੱਜ ਵੱਧ ਤੋਂ ਵੱਧ ਗਿਣਤੀ ਮਿੰਤੀ ਦੇ 12 ਦਿਨ ਆਪਾਂ 15 ਦਿਨ ਕਰਕੇ ਦਵਾਗੇ ਅੱਛਾ ਜੀ ਤੇ ਬੱਚਾ ਇਹਦਾ ਰੈਡੀਮੈਂਟ ਹੋ ਗਿਆ ਜੀ ਠੀਕ ਹੈ ਜੀ ਹਾਂ ਜੀ ਨਾ ਮੰਨ ਲਓ ਫੋਲਣ ਦੀ ਲੋੜ ਪਵੇ ਨਾ ਛੱਡਣ ਦੀ ਲੋੜ ਪਵੇ ਠੀਕ ਹੈ ਠੀਕ ਹੈ ਆਹ ਬੁਸ਼ੀ ਰੈਡੀਮੈਂਟ ਦੇ ਬੁਸ਼ੀ ਬਣਾਤੀ ਭਈ ਉਹਨਾਂ ਨੇ ਮਾਲੋ ਮੂੰਹ ਬ

ਲੋਭਾ ਜੀ ਕਰੋ ਚੈੱਕ ਕਰੇ ਹੈ ਵੀ ਕੀ ਦੇ ਆ ਤੇ 13 ਦੇ ਜਿਹੜਾ ਸਟੈਂਡ ਜਿਹੜਾ ਦੁੱਧ ਬਿਲਕੁਲ ਤਿਆਰ ਕਰ ਗਈ ਆ ਹਾਂਜੀ ਤੇ ਭਾਈ ਕਿੰਨਾ ਕੱਢ ਦੋ ਵੀ ਦੁੱਧੇ ਤੁਹਾਡੇ ਸਭ ਨਾਲ ਦੁੱਧ ਵੀ ਜੀ ਇਹਨੇ 14-15 ਕਿਲੋ ਝੋਟੀ ਨੇ ਕਰ ਦੇਣਾ ਮੇਲੇ ਮੂਲੇ ਤੇ ਅੰਦਰ ਕਿ ਜੇ ਕੋਈ ਮਾੜਾ ਨਹੀਂ ਮਾਰੇ ਕੋਈ ਲੈਣਾ ਨਹੀਂ ਦੇਣਾ ਨਹੀਂ ਅੱਛਾ ਜੀ ਤੇ ਦੁੱਧ 14-15 ਕਿਲੋ ਝੋਟੀ ਨੇ ਕਰ ਦੇਣਾ ਠੀਕ ਹੈ ਠੀਕ ਬਾਕੀ ਉਧਰ ਦੀ ਝੋਟੀ ਆ ਸਾਰੀ ਸ਼ਾਈ ਸ਼ੂਈ ਵੇਖੋ ਕਿੰਨੀ ਸੋਹਣੀ ਆ ਝੋਟੀ ਜੇ ਬਾਕੀ ਆਪਾਂ ਖੋਲ ਕੇ ਦਿਖਾਉਨੇ ਲੋਭਾ ਜੀ ਕੱਟ ਕਾਟ ਜਿਹੜਾ ਬਹੁਤ ਹੀ ਤਗੜਾ ਆ ਗਿਆ ਉਹ ਤਾਂ ਜੈੱਡ ਬਲੈਕ ਆ ਕੀ ਆ ਅੰ ਕੋਤਾ ਕੋਤਾ ਕੇ ਸੋਈ ਨੂੰ ਬਾਈ ਦਾਦਾ ਕੇ ਬਾਦ ਦਾ 13 ਦਿਨ ਤੇ ਲੱਗੇ ਪਰ ਜਿਹੜਾ ਟਾਈਮ ਹੋ ਗਿਆ ਵਾ ਅੱਜ ਦਾ ਮੌਕੇ 13 ਲੇਟਾ ਕੜਾ ਦੁੱਧ ਬਿਲਕੁਲ ਤਿਆਰ ਆ ਤੇ ਥਣਪਾਂਡਾ ਬਹੁਤ ਹੀ ਚੰਗਾ ਲੱਗਾ ਜੀ ਹਾਂਜੀ ਹਾਂਜੀ ਲੋ ਵੀ ਥਣ ਤੋਂ ਨਹੀਂ ਆ ਚੰਗਾ ਫਿਰ ਹੁੰਤੇ ਆ ਗਿਆ ਨਿੱਕ-ਨਿੱਕ ਤੇ ਥਣ ਲੱਗਾ ਵਾ ਚਿਕ ਚਿਕ ਪਾਣੀ ਸੁਆ ਬੰਦ ਖਾਉਣੇ ਸੀ ਤੁਹਾਨੂੰ ਅੱਜ ਪੀ ਲੈਂਦੇ ਪੀ ਲੈਂਦੇ ਬੰਦ ਕਰ ਲੈਂਦੇ ਚਲੋ ਜੀ ਕੱਡਾ ਵੀ ਜਿਹੜਾ ਹਨ ਬਿੰਦੀਆਂ ਵਾਲਾ ਆ ਗਿਆ ਜਿਹਾ ਲੱਗੇ ਪਰ ਹੰਦੇ ਆ ਪਾ ਤੁਹਾਨੂੰ ਤੋਂ ਤੋਂ ਬਾਈ ਕਹਿੰਦਾ ਕਿ 15 14 ਤੋਂ 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਇਹ ਗੱਲ ਤੋਂ ਤੁਸੀਂ ਆਪਣੇ ਉਹਦੇ ਰੱਖ ਲੈ ਗੱਲ ਕਰਾਂ ਕੋਈ ਆਪਣੇ ਦਿਖਾਏ ਨੂੰ ਲੱਗੇ ਤੋਂ ਜਿਹੜਾ ਕੱਡਾ ਛੱਡਾ ਲਓ ਜੀ ਲਓ ਲਓ ਉਹ ਕੱਡਾ ਬਿੰਦੀਆਂ ਦੁੰਡੀਆਂ ਵਾਲਾ ਜੱਟ ਆ ਗਿਆ ਤਾਂਹੀ ਥੋੜਾ ਜਿਹਾ ਤੇ ਮੋਲ ਪੁੱਛਦੇ ਆਂ ਬਾਈ ਮੈਂ ਕਰਨਾ ਦਾ ਇਹਰਾ ਬਾਈ ਮੁੱਲ ਫਿਰ ਕੀ ਕਰਨਾ ਆਪਾਂ ਮੁੱਲ ਵੀ ਜੀ ਵੇਖੋ ਜੇ ਤੇ ਅੱਜ ਬੱਚਾ ਮੰਨ ਲਓ ਜਿੰਦਾ ਹੁੰਦਾ ਨਾਲ ਖਲੋਤਾ ਹੁੰਦਾ ਹਾਂਜੀ ਫਿਰ ਵੀ ਇੱਕ ਚਾੜੀ ਦੀ ਝੋਟੀ ਜਿੱਥੇ ਮਰਜ਼ੀ ਖੜਾ ਕੇ ਵੇਚ ਦੇਈਦੀ ਸੀ ਹਾਂਜੀ ਹਾਂਜੀ ਤੇ ਆਹ ਕੰਮ ਤੇ ਆਪਾਂ ਹਾਂ ਨਾ ਹੀ ਜਿਹੜੀ ਰਿੱਜੀ ਦੇਣੀ ਆ ਨਾ ਅੱਛਾ ਜੀ ਮੰਗਾਂ ਨੂੰ ਜੋ ਮਰਜ਼ੀ ਮੰਗੀ ਏ 200 ਰੁਪਏ ਜਿੱਥੇ ਛੋੜੀ ਹੋਣੀ ਆ ਇੱਕ ਪੰਜ ਦੀ ਝੋਟੀ ਦੇਣੀ ਆ ਅੱਛਾ ਜੀ ਮੰਗਾਂ ਨੂੰ ਜੋ ਮਰਜ਼ੀ ਮੰਗੀ ਠੀਕ ਹੈ ਲਓ ਬਾਜੀ 1 ਲੱਖ 5000 ਦੀ ਤਾਂ ਦੁੱਧ 14 15 ਲੈ ਲਓ ਕੋਈ ਆਪਣੇ ਬੋਡੀ ਮੈਂ ਦੇ ਦੂੰਗਾ ਕਿਲੋ ਆਪਣਾ ਘਰੋਂ ਲਿਆ ਬੀਰ ਅੱਛਾ ਜੀ ਹਾਂਜੀ ਜਿੱਥੇ ਮਰਜ਼ੀ ਮੇਰੇ ਕੋਲੋਂ ਕਿਲੋ ਦੋਵੇਂ ਟਾਂਗੇ ਮੰਨ ਲਓ 13 ਕਿਲੋ ਮੰਨਤੀ ਕਰਕੇ ਖੜੇ ਠੀਕ ਹੈ ਠੀਕ ਹੈ ਤਾਂ ਥਾਂ ਭਾਂਡਾ ਬਹੁਤ ਹੀ ਚੰਗਾ ਲੱਗਾ ਬੜਾ ਜੀ ਚਾਈ ਕਿ ਉਹ ਮੋਟੀ ਧਾਰ ਲੱਗੀ ਕਰ ਚੈੱਕ ਥਾਂ ਗੀ ਬਹੁਤ ਹੀ ਚੰਗਾ ਆ ਗਿਆ ਤੇ ਆਜੋ ਹੁਣ ਆਪਾਂ ਕੱਦ ਕਰੀਏ ਮੈਂ ਕਦ ਕਾਠੀ ਜੀ ਦੇਖੋ ਗੱਡੀ ਵੱਡੀ ਹੈ ਠੀਕ ਹੈ ਠੀਕ ਹੈ ਜੀ ਤੇ ਬਾਈ ਵੀ ਇਦਰਾ ਜੀ ਬੁਰੀ ਨੀਲੀ ਚ ਅੱਛਾ ਜੀ ਹਾਂਜੀ ਏ ਵੀ ਜੀ ਤਿਆਰੀ ਹੈ ਬਿਲਕੁਲ ਮੰਨ ਲਓ ਜੀ ਦਿਨ ਹਫਤਾ ਇਹਦੇ ਅੰਦਰ ਅੰਦਰ ਮੰਨ ਲਓ ਸੁੰਦੀ ਆ ਮੱਜ 5 ਲੈ ਜੇ 6 ਲੈ ਜੇ ਆਪਾਂ ਹਫਤਾ ਕਰਕੇ ਦਵਾਂਗੇ ਠੀਕ ਹੈ ਜੀ ਮੱਜ ਬਾਕੀ ਕਿੰਨਾ ਸੁਵੇ ਸੁਵੇ ਇਹਨੇ ਵੀ ਜੀ ਤਜਾ ਸੁਵੇ ਸੁਣਾਵਾਂ ਮਰ ਗਈ ਅੱਛਾ ਜੀ ਐਵੇਂ ਆਪਾਂ ਤੁੱਜ ਸੁਵੇ ਗਈ ਜਗੇ ਜਿਹੜੀ ਜਿੰਨੇ ਸੁਵੇ ਸੁਣੀ ਹੋਣੇ ਸੁਵੇ ਕਵਾਂਗੇ ਆਪਾਂ ਦੁੱਧ ਚੰਗਾ ਭਰਿਆ 14 15 ਕਿਲੋ ਘਰ ਵਾਲੇ ਵੰਦੇ ਵੀ ਅਸੀਂ ਦੁੱਧ ਆਏ ਘੱਲਣਾ ਢੋਲਣਾ ਜਿੰਦਗੀਆਂ ਸਾਰੀਆਂ ਭਰ ਕੇ ਨੇ ਸੁਣਾ ਮੈਂ ਛੋਟੀ ਨੇ ਠੀਕ ਹੈ ਜੀ ਲਓ ਵੀ ਕਿੰਵਰਾਂ ਦੀ 15 ਮੀਟਰ ਦੁੱਧ ਇਹਨੇ ਪਿੱਛੇ ਭਰਿਆ ਹਾਂਜੀ ਇਹ ਦਿਨ ਨਰੂਰੀ ਆ ਜਾਂ ਪੰਜ ਸੱਤ ਤੋਂ ਹੋਰ ਦੇ ਠਾਟੋਂ ਮਾਗਿਰ ਨੇ ਕਾਹੀਆ ਹਵਾਨੇ ਦੇ ਤੇ ਤੁਮ ਤਾਂ ਕੇ ਜਿਹੜਾ ਹਵਾਨਾ ਚੰਗਾ ਬਣਾ ਲੂਗੀ ਤੇ ਚਲੋ ਜਾਨ ਝੂਲ ਤਾਂ ਵੀ ਲੱਗਾ ਬੜੀ ਬੜੀ ਗੀਂਦੀ ਥੱਲੇ ਹੋ ਗਿਆ ਖੋੜੀ ਬੰਨਾ ਬੱਧੀਆਂ ਥੱਲੇ ਮਸਤਾਂ ਇਹ ਬਾਕੀ ਦੋਵੇਂ ਨਿਸ਼ਾਨੀਆਂ ਆ ਗਿਆ ਨੀਲੀ ਵੀਰੇ ਗੂੜੀ ਵੀ ਪਾਲੀ ਦੇਖੋ ਗੱਦਾਂ ਕਿ ਇੱਕ ਅੰਦ ਕਾਟ ਅਨ ਨੂੰ ਕੋਈ ਸ਼ੱਕ ਨਹੀਂ ਜੇ ਜੇ ਲਾਗੇ ਤਾਂ ਕਰਾਉਂਦੇ ਤੁਹਾਨੂੰ ਕਿੱਥੇ ਖਾਂਦੋਂ ਜਿਹੜੀਆਂ ਹਵਾਨੇ ਦੇ ਇਹ ਕਾफी ਯਾਰ ਦੇ ਝੂਲ ਦਾ ਕਰਵਾਨਾ ਚੰਗਾ ਬਣਾ ਲੂਗੀ ਵਾਹੀ ਫਰੋ ਜੱਟਾ ਜੀ ਕੱਡਾ ਜਿਹੜਾ ਐਨ ਸੂਣ ਦਾ ਕੀ ਲਗਾ ਪਿਆ ਵਾ ਤੇ ਲੰਡ ਲੰਬੀ ਅਜੇ ਕਾਫੀ ਆ ਇਧਰੋਂ ਬਹੁਤ ਵਧੀਆ ਬਹੁਤ ਵਧੀਆ ਬਣੀ ਚਵਾਈ ਆ ਬਹੁਤ ਵਧੀਆ ਨਿਕਲੂ ਟਿੱਪਣ ਤੋਂ ਬਹੁਤ ਚੰਗੀ ਆ ਕੱਢੀ ਅੱਛਾ ਜੀ ਆ ਫੁੱਲੀ ਰੂ ਵਰਗੀ ਠੀਕ ਆ ਠੀਕ ਆ ਜੀ ਇਹਦਾ ਮੁੱਲ ਭਾਜੀ ਹਰ ਮੁੱਲ ਵੀ ਜੀ ਵੇਖੋ ਝੋਟੀ ਕਰਾਉਂਦੀ 1.5 ਲੱਖੀ ਓੜੀ ਜੀ ਕਮੀ ਤੋਂ ਮੇਰੇ ਖਿਆਲ ਨਾਲ ਤੁਸੀਂ ਨਹੀਂ ਘੌਰ ਕੀਤੀ ਓੜੀ ਜੀ ਕਮੀ ਹੈਗੀ ਸੀ ਝੋਟੀ ਚ ਅੱਛਾ ਜੀ ਸਿਰਫ ਪੁੱਛਦੀ ਏਡੀ ਗੱਲ ਵੀ ਨਹੀਂ ਕੋਈ ਵੀ ਵੈਸੇ ਵੀਰ ਭਰਾ ਚੌਣ ਲੱਗਿਆ ਬੰਨਦੇ ਆ ਤੇ ਹਾਂਜੀ ਹਾਂਜੀ ਬੱਲੀ ਵਜਈਆ ਹਾਂਜੀ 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 ਨਾ ਅੱਖਾਂ ਚ ਵਾਲ ਪਹਿਣਾ ਤੇ ਨਾ ਕਿਤੇ ਕੋਈ ਏਦੀ ਸ਼ਿਟ ਪਹਿਣੀ ਆ ਹਾਂਜੀ ਹਾਂਜੀ ਤੇ ਗੱਲ ਸਹੀ ਆ ਆ ਸੋ ਮੈਂ ਏਦੀ ਲੰਮੀ ਬੜੀ ਜੇ ਪੂਛਾ ਬੁਰੀ ਆਪਾਂ ਪਿਛਲੀ ਵੀਡੀਓ ਚ ਪਾਈ ਸੀ ਹਾਂਜੀ ਤੇ ਇਹ ਵੀ ਉਤਾਂ ਵੀ ਦੀ ਵਿਗਈ ਏਦੀ ਸਾਈ ਆਈ ਆ ਬਾਅਦ ਚ ਤੋਂ ਦੱਸਦੇ ਆ ਠੀਕ ਹੈ ਵੀਰ ਮੈਂ ਕੱਲ ਦਾ ਕਰਾ ਰਿਹਾ ਉਹਦਾ ਪਰਸੋਂ ਦਾ ਰਹਿ ਗਿਆ ਬਸ ਅੱਛਾ ਜੀ ਪੈਸੇ ਪਾ ਦੇ ਸੀਗਾ ਨਹੀਂ ਤਾਂ ਕਾਹ ਲੈ ਜਦਾਂਗੇ ਠੀਕ ਹੈ ਠੀਕ ਹੈ ਜੀ ਤੇ ਵੀਰ ਜੀ ਮੁੱਲ ਤੇ 1 ਟੋਟੀ ਡੇਢ ਕਰਾਉਂਦੀ ਏ ਅੱਛਾ ਜੀ ਆਪਾਂ ਨੂੰ ਵੀ ਪੁੱਛ ਕਰਕੇ ਚਲੋ ਆਪਾਂ ਵੀ ਤੁਹਾਨੂੰ ਪਤਾ ਬਹਾਨੇ-ਬਹਾਨੇ ਮਾਰੀ ਦੇ 100 ਭਾਜੀ ਆਏ ਨਹੀਂ ਹੈਗਾ ਉਹ ਨਹੀਂ ਹੈਗਾ ਹਾਂਜੀ ਹਾਂਜੀ ਚਲੋ ਭਾਰਾਂ ਦੇ ਲਈ ਥੋੜੀ ਜੀ ਤੇ ਭਾਰਾਂ ਵੀ ਇੱਥੇ ਭਰਾਂ ਨੂੰ ਦੇ ਦੇਣੀ ਆ ਠੀਕ ਹੈ ਜੀ ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ 10 ਕਰਾ ਲਓ 20 ਕਰਾ ਲਓ ਅੱਛਾ ਜੀ ਲਾਸਟ ਹਾਂ ਜਿਹੜੀ 200 ਰੁਪਏ ਛੋਟ ਵਾਲੀ ਗੱਲ ਆਉਣੀ ਠੀਕ ਹੈ ਠੀਕ ਹੈ ਲਓ ਬਾਈ ਪੁੱਛਦਾ ਜਿਹੜਾ ਆ ਗਿਆ ਜੇ ਪੁਆਇੰਟ ਲੈਸ ਇਹ ਦੇ ਕਰਕੇ ਬਾਈ ਕਹਿੰਦਾ ਕਿ ਰੇਟ ਆਪਾਂ ਵੀ ਡਾਊਨ ਕਰਦਾ ਵਾ ਤੇ ਡਾਊਨ ਹੀ ਲਈ ਤੇ ਕੰਦ ਕਾਠ ਜਿਹੜਾ ਝੋਟੀ ਦਾ ਬਹੁਤ ਹੀ ਤਗੜਾ ਆ ਗਿਆ ਵਾ ਜੀ ਅਗੇ ਜੀ ਬਿਲਕੁਲ ਆਪਣਾ ਤਾਜੀ ਸੋਈ ਆ ਨਹੀਂ ਐ ਸਹੀ ਤੇ ਬੁਰੀ ਤੇ ਇਹ ਵੀ ਸਵੇਰ ਤੀਜਾ ਜਾਂ ਇਹਦੇ ਕੋਲ ਦੁੱਧ 13 ਕਿਲੋ ਜੇ ਮਗਰ ਬੱਚਾ ਵਖਾ ਦੋ ਬਿਲਕੁਲ ਕਾਜੀ ਸੋਈ ਆ ਠੀਕ ਹੈ ਠੀਕ ਹੈ ਲੋਕੀ ਜਿਹਾ ਜਵਾਬ ਆ ਗਿਆ ਪਿੱਛੇ ਵੀਰ ਭਰਾ ਨੇ ਕਹਿੰਦੇ ਸਾਈ ਪਾਈਏ ਵੀਰ ਜੀ ਇਹਦੀ 5000 ਰੁਪਇਆ ਹਾਂਜੀ ਤੇ ਉਸ ਤਰ੍ਹਾਂ ਦੇ ਉਹਦਾ ਵੀਰ ਦਾ ਅੱਜ ਦਾ ਕਰਾੜ ਰਹੀ ਕਹਿੰਦਾ 12 1 ਵਜੇ ਤੱਕ ਲੈ ਜਾਊਗਾ ਅੱਛਾ ਹੁਣ ਵੀਰ ਨੇ ਫੇਰ ਕਹਿਤਾ ਵੀ ਕੱਲ ਵੀਰ ਜੀ ਮੈਂ ਕੱਲ ਸ਼ਾਮਾਂ ਦੀ ਲੈ ਜਾਊਗਾ ਠੀਕ ਹੈ ਜੀ ਜਾਂ ਉਹਦੇ ਕੋਲ ਪੈਸੇ ਨਹੀਂ ਪੰਦੇ ਜਾਂ ਕੀ ਚੱਕਰ ਹੈ ਕੀ ਨਹੀਂ ਅੱਜ ਚਾਰ ਪੰਜ ਦਿਨ ਹੋ ਗਏ ਖਰਾਬ ਕਰਦੇ ਐਸੀ ਤਰ੍ਹਾਂ ਵੀਰ ਜੀ ਅੱਜ ਲੈ ਜਿੰਨਾ ਸ਼ਾਮਾਂ ਲੈ ਜਿੰਨਾ ਸੇੜਾ ਲੈ ਜ ਮੱਝਾਂ ਦੇ ਸ਼ਾਮਾਂ ਦੇ 5 ਵਜੇ ਤੋਂ ਬਾਅਦ ਮੈਨੂੰ ਫੋਨ ਨਾ ਕਰੇ ਵੀਰ ਨਾਮ ਅੱਜ ਲੈਣੀ ਹੈ ਠੀਕ ਹੈ ਮਾਰੀ ਵੀਡੀਓ ਜੇ ਭੇਜਦਾ ਲੋਬ ਜੀ ਹੱਥੀਂ ਹੱਥ ਜੋੜ ਕੇ ਬੈਂਤੀ ਜੀ ਕੋਈ ਵੀਰ ਭਰਾ ਫੋਨ ਤੇ ਸਾਈ ਪਾਇਆ ਕਰਨਾ ਜੀ ਇਹਨੂੰ ਕੱਲ ਤੱਕ ਕਰਵਾ ਦੇਣਾ ਜੀ ਨੇ ਪਸ਼ੂ ਖਰੀਦਣਾ ਹੁੰਦਾ ਵਾ ਕੱਲ ਤੱਕ ਦਾ ਵੀਰ ਜੀ ਉਹਨਾਂ ਨੂੰ ਮੈਂ ਟਾਈਮ ਦੇ ਦਾਂ ਮੈਂ ਕੱਲ 5 ਵਜੇ ਤੱਕ ਲੈ ਜਾ ਅੱਛਾ ਜੀ ਤੁਹਾਡੇ ਸਾਹਮਣੇ ਅੱਜ ਸ਼ਾਮਾਂ ਚੋਂ ਫਾਪਾ ਨਵਾਂ ਦੇਣੇ ਵੀਡੀਓ ਪਈ ਹੈ ਹਾਂ ਜੀ ਹਾਂ ਜੀ ਹਾਂ ਜੀ ਮਾਰੀ 5 5000 ਰੁਪਏ ਪਾ ਕੇ ਡੱਕੀ ਜਾਂ ਨਾ ਗਾਂ ਨਾ ਪਸ਼ਾਂ ਮਾਡਾ ਵਾਟੇ ਦੀ ਰਕਮ ਬੱਜੀ ਹੈ ਨਾ ਬੱਜੀ ਬੱਜੀ ਇਹ ਗੱਲ ਸੇ ਤੇ ਇਹ ਆਪਾਂ ਮੋਲ ਜੋ 128 ਪਾਇਆ ਨਹੀਂ ਕੋਈ ਗੱਲ ਨਹੀਂ ਹੁਣ ਕੇ ਵੀਰ ਭਰਾਉਣੇ ਲੈਣਾ ਉਹ ਥੋੜੇ ਬਦਲਾਂ ਮਾਨਤਾਨ ਕਰਕੇ ਦੇ ਲਾ ਗਏ ਅੱਛਾ ਜੀ ਪਰ ਫਿਰ ਵੀ ਕੱਲ 5 ਵਜੇ ਤੱਕ ਨਿਕਣਾ ਪੈਣਾ ਉਹਨੂੰ ਠੀਕ ਹੈ ਠੀਕ ਹੈ ਇਹ ਦਿਖਾ ਰਹੀਏ ਰਕਮ ਉਹ ਵੀ ਵੀਰ ਨੇ ਚਲੋ ਉਹਦੇ ਵੀ ਸਾਈ ਵੀਰ ਜੀ ਪਾਈ ਸੀ ਵੀਰ ਨੇ ਉਹਨੇ ਅੱਜ ਫਿਰ ਪੈਸੇ ਪਾਤੇ ਵੱਡੀ ਮਾਰ ਜਪਾਂ ਜਿਹੜੀ 20 ਕਿਲੋ ਵਾਲੀ ਦਸੀ ਸੀ ਇਹਦੇ ਅੱਜ ਪੈਸੇ ਆ ਗਏ ਹੁਣ ਸੇਰੇ ਲੱਦ ਕੇ ਤੜਕੇ ਕੱਲਾਂਗੇ ਅੱਛਾ ਜੀ ਹਾਂਜੀ ਲਓ ਭਾਈ ਇਧਰ ਟੈਂਕਰ ਅਸੀਂ ਆਣਾ 20 ਲੀਟਰ ਜਿਹੜਾ ਦ ਹਾਂਜੀ ਇਹ ਵੀ ਹੋ ਗਈ ਹੋ ਗਈ ਠੀਕ ਹੈ ਠੀਕ ਇਹ ਵੀ ਸੇਲ ਹੋ ਗਈ ਪਾਸੇ ਕਰਕੇ ਯਾਰ ਮੈਂ ਕੱਲ ਤੱਕ ਤੁਹਾਨੂੰ ਬਾਅਦ ਦੇ ਦਾਂਗੀ ਉਹ ਵੀ ਨਹੀਂ ਠੀਕ ਹੈ ਹਾਂਜੀ ਦੁੱਧ ਬੜਾ ਮਹੀ ਕੋਲ ਵੇਚੀ ਨੇ 14 15 ਕਿਲੋ ਦੁੱਧ ਦੇਣਾ ਵਾ 15 ਕਿਲੋ ਇਸ ਤਰ੍ਹਾਂ ਤੇ ਮਨੋ ਹਾ ਜੀ ਰੇ ਮੈਂ ਲੈ ਲਿਆ ਇਹ ਥਣਪਾਣਾ ਬਹੁਤ ਚੰਗਾ ਲੱਗਦਾ ਵਾ ਹਾਂਜੀ ਇੱਕ ਕਰੋ ਜੀ ਚੈੱਕ ਬਾਕੀ ਜਰਾ ਵੀਰ ਭਰਾ ਲੈ ਗਿਆ ਤੇ ਨਿਆਰੇ ਲੁੱਟੂਗਾ ਇੱਕ ਨਾ ਬਾਈ ਹੋਰ ਕੁਝ ਵਾਸੂ ਵੀਰ ਜੀ ਵੀ ਭਰਾਵਾਂ ਨੇ ਸਾਰਿਆਂ ਨੂੰ ਪਿਆਰ ਕਰਨ ਵਾਲਿਆਂ ਨੂੰ ਸਸੀ ਕਾਣੇ ਆਪਣੇ ਦੇਸ਼ਾਂ ਪ੍ਰਦੇਸ਼ਾਂ ਸਾਰਿਆਂ ਨੂੰ ਅੱਛਾ ਜੀ ਬਹੁਤ ਪਿਆਰ ਕਰਦੇ ਨੇ ਠੀਕ ਹੈ ਜੀ ਕਈ ਵੀਰ ਬਾਹਰੋਂ ਵੀ ਮਾਲ ਆਪਣੇ ਘਰਾਂ ਵਾਸਤੇ ਮੰਨ ਲਓ ਵੀ ਖਰੀਦੇ ਉਹਨਾਂ ਨੂੰ ਬਾਹਰੋਂ ਬੈਟ ਪਾ ਲੈਂਦੇ ਨੇ ਹਾਂਜੀ ਹਾਂਜੀ ਚਲੋ ਚੰਗੀ ਗੱਲ ਹੈ ਇਹ ਗੱਲ ਦੇ ਬੇਚਤ ਚੱਤਰਪਾਲਾ ਜੀ ਯਕੀਨ ਬਣਿਆ ਹੁੰਦਾ ਯਕੀਨ ਬਣਿਆ ਜੀ ਉਹ ਵੀ ਤੇ ਗੱਲ ਆ ਜੇ ਕਿਸੇ ਨੇ ਵੀ ਜੀ ਲੱਖ ਦਿੱਤਾ ਨਾ ਤੈਨੂੰ ਲੱਖ ਦੀ ਚੀਜ਼ ਦੇ ਦੇਣੀ ਆ ਜੇ ਕਿਸੇ ਨੇ 50000 ਦਿੱਤਾ ਤਾਂ ਉਹ 50000 ਦੀ ਦੇ ਦੇਣੀ ਆ ਆਹੀ ਤਾਂ ਗੱਲ ਹੈ ਸਹੀ ਗੱਲ ਹੈ ਹਾਂਜੀ ਹਾਂਜੀ ਇਹ ਨਹੀਂ ਵੀ ਲੈ ਲਿਆ 1.5 ਲੱਖ ਤੇ 33 ਨਹੀਂ ਬਿਲਕੁਲ ਇਹ ਨਹੀਂ ਪਤਾ ਇਹ ਦੱਸਿਆ 15 ਕਿਲੋ ਤੇ ਨਿਕਲਿਆ 7 ਕਿਲੋ ਉਹ ਕਹਾਣੀ ਹੈ ਨਹੀਂਗੀ ਇਹ ਆਪਾਂ 7 ਸੁਧਰਾ ਕਰਦੇ ਆ ਤੇ ਚਲੋ ਨਮਾ ਸੈ ਟੈਂਪਰ ਲੰਦੇ ਆ ਭਰਾ ਨੂੰ ਇਹੋ ਬੇਨਤੀ ਆਪਣੀ ਵੀ ਜਿੱਥੋਂ ਵੀ ਲੈਂਦੇ ਭਾ ਮੇਰੇ ਤੋਂ ਲੈਂਦੇ ਜੇ ਮੈਂ ਜਿੱਥੋਂ ਵੀ ਕਿਤੇੋਂ ਵੀ ਲੈਂਦੇ ਮੇਰੇ ਤੋਂ ਵੀ ਲੈਂਦੇ ਜੇ ਕਿਤੇੋਂ ਵੀ ਲੈਂਦੇ ਜੇ ਆਪਣੀ ਮੰਨ ਲਓ ਤੁਸੀਂ ਪੈਸੇ ਖਰਚਣੇ ਆ ਆਪਣੀ ਮਿਹਨਤ ਦੀ ਕਮਾਈ ਦੇਣੀ ਆ ਆਪਣੀ ਕੋਲ ਆਓ ਅੱਖੀਂ ਵੇਖੋ ਦੋ ਟਾਈਮ ਚੋ ਕੇ ਤਸਦੀਕ ਜੇ ਦੋ ਨਹੀਂ ਚਾਹੁੰਦੇ ਇੱਕ ਤੇ ਚੋ ਆਣਗੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਹਾਂਜੀ ਇਹ ਗੱਲ ਸਹੀ ਹੈ ਚੋ ਕੇ ਆਪਣੀ ਤਸਦੀਕ ਕਰਕੇ ਖੜਾ ਠੀਕ ਗੱਲ ਆਓ ਵੀ ਸਾਡੇ ਦੇਖੋ ਬੇਚੰਦੀ ਕੇ ਭਾਈ ਇੱਥੇ ਆ ਗਿਆ ਆਪਣੀ ਤਸਦੀਕ ਕਰਕੇ ਹਣਾ ਦੋ ਟਾਈਮ ਜਾਂ ਇੱਕ ਟਾਈਮ ਕਿਦਾਂ ਵੀ ਆ ਜਿਹੜੇ ਵੀ ਭਰਾ ਕੋ ਨਹੀਂ ਪੁੱਛਤਾ ਜਾਂਦਾ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੇ ਤੇ ਭਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲ ਕੇ ਭਰਾਵਾਂ ਦਾ